ਕੀ ਗੱਲ ਹੈ, ਤੁਸੀਂ ਦੱਸੋ ਮਾੜਾ ਜਿਹਾ।
ਮੈਂ ਨਾ ਯਾਨੀ ਕਿ ਜ਼ਿਆਦਾ ਮਜਬੂਰ ਆ ਘਰੋਂ।
ਅੱਛਾ ਜੀ।
ਮੈਂ ਮਾਤੜ ਆਦਮੀ, ਮੇਰੇ ਕੋਲ 1.5 ਕਿੱਲਾ ਜ਼ਮੀਨ ਆ ਸਾਰੀ।
ਅੱਛਾ ਜੀ।
ਤੇ ਬਰਾਂਡਾ, ਤੂੜੀ ਸਾਰਾ ਮੇਰਾ ਰੁੜ ਗਿਆ ਵਾ। ਲੱਕੜਾਂ ਤੇ ਬਰਾਂਡਾ ਸੀ, ਐਵੇਂ ਮੈਂ ਕਹਿ ਦਿਆਂ ਬਈ ਮੇਰਾ ਗਾਡਰ ਸੀਗੇ।
ਹਾਂ।
ਤੇ ਉਹ ਲੱਕੜਾਂ ਵੀ ਰੁੜ ਗਈਆਂ, ਅਗਲੇ ਲੱਕੜ ਬੱਲਾ ਰੁੜ ਗਿਆ।
ਕਿੱਲਾ 1.5 ਕਿੱਲਾ ਜ਼ਮੀਨ ਹੈ?
ਹਾਂ, 1.5 ਕਿੱਲਾ ਜ਼ਮੀਨ।
ਕਿੰਨੇ ਬੱਚੇ ਬਜ਼ੁਰਗੋ?
ਮੇਰੇ ਤਿੰਨ ਗੁੱਡੀਆਂ।
ਤਿੰਨ ਗੁੱਡੀਆਂ?
ਤਿੰਨ।
ਤੇ ਕਿਸ ਤਰ੍ਹਾਂ ਹਾਲਾਤ ਘਰ ਦੇ ਹੁਣ ਇਸ ਟਾਈਮ?
ਇਸ ਟਾਈਮ ਮੰਨ ਕੇ ਚੱਲੋ ਵੀ ਜਿਹੜੇ ਥਾਂ ਤੇ ਮੰਜੇ ਡਾਹੇ, ਉਹੀ ਥਾਂ ਸੁੱਕਾ, ਬਾਕੀ ਸਾਰਾ ਠੀਕ ਠਾਕ ਹੀ ਆ ਕੰਮ।
ਤਿੰਨ ਬੱਚੀਆਂ, ਕੋਈ ਵਿਆਹੀ ਵੀ ਹੈ?
ਇੱਕ ਵਿਆਹੀ ਹੈ, ਦੋ ਵਿਆਹੀ ਹੈ।
ਤੇ ਬੇਟਾ?
ਬੇਟਾ ਨਹੀਂ।
ਹੈ ਨਹੀਂ ਗਾ ਬੇਟਾ?
ਨਹੀਂ।
ਬਜ਼ੁਰਗੋ, ਆਪਾਂ ਨਾਲ ਆ, ਤੁਸੀਂ ਮੈਨੂੰ ਨੰਬਰ ਹੈਗਾ ਤੁਹਾਡੇ ਕੋਲ ਕੋਈ?
ਹਾਂ।
ਮੈਂ ਤੁਹਾਨੂੰ ਨੰਬਰ ਦਿੰਦਾ ਵਾਂ।
ਅੱਛਾ।
ਅਸੀਂ ਨਾਲ ਜਿੱਥੇ ਜੋਗੇ ਆ ਤੁਹਾਡੇ ਨਾਲ ਖੜਾਂਗੇ, ਠੀਕ ਹੈ? ਕੋਈ ਗੱਲ ਨਹੀਂ। ਤੇ ਆਪਾਂ ਤੁਹਾਡਾ ਰੁਕ ਕੇ ਕਿਤੇ ਫੇਰ ਆਵਾਂਗੇ ਜਦੋਂ ਪਾਣੀ ਲਹਿੰਦਾ ਵਾ, ਘਰੇ ਵੀ ਪਹੁੰਚਾਂਗੇ।
ਮੇਰੀ ਜ਼ਮੀਨ ਬਚਾ ਦਿਓ, ਮੈਨੂੰ ਇੰਨੇ ਹੋਣਾ।
ਨਹੀਂ ਨਹੀਂ, ਕੋਈ ਗੱਲ ਨਹੀਂ।
ਜ਼ਮੀਨ ਬੀਜੀ ਜਾਵੇ ਮੈਨੂੰ ਬਸ ਠੀਕ ਠਾਕ ਆ।
ਵੀਰੋ, ਬਜ਼ੁਰਗ ਮਿਲੇ ਆ ਇੱਧਰੋਂ ਹੀ, ਬਜ਼ੁਰਗ ਮਿਲੇ ਆ ਇੱਥੇ ਬਡਾਲਾ ਪਿੰਡ ਦੇ ਵਿੱਚ। ਹੜ੍ਹਾਂ ਦਾ ਤੁਹਾਨੂੰ ਪਤਾ ਬਹੁਤ ਜ਼ਿਆਦਾ ਪਾਣੀ ਹੈ। ਇਹ ਬਜ਼ੁਰਗ, ਮੈਂ ਉੱਥੇ ਖੜਾ ਹਾਂ ਤੇ ਮੈਨੂੰ ਆਂਹਦੇ ਸੀ ਕਿ ਵੀਰ ਜੀ, ਆਪਣੇ ਚੈਨਲ ਰਾਹੀਂ ਮੇਰੀ ਨਾ ਕਿਤੇ ਵੀਰਾਂ ਤੱਕ ਵੀਡੀਓ ਪਹੁੰਚਾਓ। ਤਿੰਨ ਬੱਚੀਆਂ ਇਹਨਾਂ ਦੀਆਂ, ਜਥੇਦਾਰ ਗੁਰੂ ਦੇ ਸਿੰਘ ਆ, ਕਿੱਲਾ ਕਿ 1.5 ਕਿੱਲਾ ਜ਼ਮੀਨ ਆ। ਇੰਨੇ ਕੁ ਮਾਤੜ ਆ ਤੇ ਆਖਣ ਡਿਆ ਸੀ ਕਿ ਬਜ਼ੁਰਗ, ਕੋਈ ਨਹੀਂ ਬਜ਼ੁਰਗੋ, ਕੋਈ ਨਹੀਂ, ਆਪਾਂ ਨਾਲ ਆ ਤੁਹਾਡੇ। ਮਨ ਦੁਖੀ ਹੋ ਗਿਆ, ਅੱਖਾਂ ਭਰ ਆਈਆਂ ਬਜ਼ੁਰਗਾਂ ਦੀਆਂ, ਅੱਖਾਂ ਭਰ ਗਈਆਂ, ਵੇਖ ਲਓ ਆਹ ਹਾਲਾਤ ਬਣੇ ਪਏ ਆ। ਤੇ ਮੈਨੂੰ ਬਜ਼ੁਰਗ ਆਖਣ ਡਿਆ ਸੀ ਕਿ ਮੇਰੀ ਕੁਛ ਨਹੀਂ ਚਾਹੀਦਾ, ਮੇਰੀ ਜ਼ਮੀਨ ਹੀ ਬਚਾ ਦਿਓ, ਕਿੱਲਾ 1.5 ਕਿੱਲਾ। ਬਜ਼ੁਰਗੋ, ਕੀ ਗੱਲ ਆ?
ਯਾਨੀ ਕਿ ਕਮਜ਼ੋਰੀ ਜ਼ਿਆਦੀ, ਪਹਿਲੋਂ ਲਾ ਹੀ ਮਾਤੜ ਆ ਤੇ ਨਹੀਂ ਪੈਲੀ ਐਤਕੀਂ ਬੀਜਣ ਦਾ ਕੋਈ ਪ੍ਰਬੰਧ ਹੈ ਨਹੀਂ ਗਾ।
ਬਜ਼ੁਰਗੋ, ਆਪਾਂ ਨਾਲ ਖੜੇ ਤੁਹਾਡੇ, ਕਿਸੇ ਗੱਲੋਂ ਝਗਣਾ ਨਹੀਂ। ਗੁਰੂ ਦੇ ਸਿੰਘ ਕਦੀ ਰੋਂਦੇ ਨਹੀਂ ਹੁੰਦੇ। ਤੁਸੀਂ ਰੋਣਾ ਨਹੀਂ ਹੈ, ਚੜ੍ਹਦੀ ਕਲਾ ਵਿੱਚ ਰਹਿਣਾ। ਗੁਰੂ ਮਹਾਰਾਜ ਨੇ ਵੇਖੋ ਪਰਿਵਾਰ ਵਾਰਤਾ ਸੀ, ਉਹ ਚੜ੍ਹਦੀ ਕਲਾ ਵਿੱਚ ਰਹੇ, ਆਪਾਂ ਵੀ ਚੜ੍ਹਦੀ ਕਲਾ ਵਿੱਚ ਰਹਿਣਾ, ਅਸੀਂ ਤੁਹਾਡੇ ਨਾਲ ਆ। ਇਹ ਬਜ਼ੁਰਗਾਂ ਦੀ ਕਿੱਲਾ 1.5 ਕਿੱਲਾ ਪੈਲੀ ਆ, ਬਜ਼ੁਰਗਾਂ ਦੇ ਅੱਖਾਂ ਵਿੱਚ ਹੰਝੂ ਆ ਗਏ ਆ, ਦਰਦ ਸੁਣਾਉਂਦਾ। ਮੈਂ ਉਹ ਪਰਾਂ ਖਲੋਤਾ ਤੇ ਗੱਲਬਾਤ ਕਰਨ ਡਿਆ ਸੀ ਤੇ ਮੈਨੂੰ ਹੌਲੀ ਜਿਹੀ ਲਾਗੇ ਮੇਰੇ ਆਂਹਦਾ, "ਵੀਰ ਜੀ, ਮੇਰੀ ਵੀ ਮਦਦ ਕਰੋਗੇ, ਮੇਰੀ ਹੈਲਪ ਕਰਾ ਦਿਓ।" ਇਹ ਹਾਲਾਤ ਆ। ਕੋਈ ਨਹੀਂ ਬਜ਼ੁਰਗਾਂ, ਅਸੀਂ ਨਾਲ ਆ ਤੁਹਾਡੇ। ਮੈਂ ਤੁਹਾਨੂੰ ਨੰਬਰ ਦੇਣਾ ਤੇ ਨੰਬਰ ਹੈਗੀ ਕਾਪੀ ਕੋਈ, ਦਿਓ ਮੈਨੂੰ।
ਨਹੀਂ, ਕਾਪੀ ਕੋਈ ਨਹੀਂ।
ਦਿਓ, ਆ ਹੈ ਨਹੀਂ ਉਹ ਕਾਪੀ? ਆਪਾਂ ਨੰਬਰ ਦਿੰਦੇ ਆ ਬਜ਼ੁਰਗਾਂ ਦੀ, ਪੂਰੀ ਨਾਲ ਆਪਾਂ ਸਪੋਰਟ ਕਰਾਂਗੇ। ਅਸੀਂ ਨਾਲ ਆ ਤੁਹਾਡੇ, ਠੀਕ ਹੈ? ਹਾਂ, ਕਿਸੇ ਗੱਲੋਂ ਨਹੀਂ ਝਗਣਾ। ਠੀਕ ਹੈ ਵੀਰੇ, ਧੰਨਵਾਦ ਸਪੋਰਟ।